ਮੇਰੀ ਇੱਕ ਗੱਲ ਹਮੇਸ਼ਾ ਯਾਦ ਰੱਖੀ, ਜੇ ਜ਼ੁਲਮ ਕਰਨਾ ਪਾਪ ਹੈ, ਸਹਿਣਾ ਉਦੋਂ ਮਹਾ ਪਾਪ ਹੈ। ਇੱਕ ਗੱਲ ਹਮੇਸ਼ਾ ਯਾਦ ਰੱਖੀ, ਜੇ ਜ਼ੁਲਮ ਕਰਨਾ ਪਾਪ ਹੈ, ਸਹਿਣਾ ਉਦੋਂ ਮਹਾ ਪਾਪ ਹੈ।
ਤੇ ਜਾਂ ਫਿਰ ਸਰਪੰਚਾਂ ਦਾ ਘਰ।
ਹਾਂ ਹਾਂ ਬਾਈ, ਤੁਸੀਂ ਘਬਰੋ ਨਾ ਯਾਰ, ਤੁਹਾਡਾ ਕੰਮ ਅਸੀਂ ਕਰਾ ਦਾਂਗੇ, ਆਥਣ ਤੱਕ ਕੰਮ ਹੋ ਜੂ। ਜਮਾ ਟੈਨਸ਼ਨ ਨਾ ਲਓ, ਟੈਨਸ਼ਨ ਫਰੀ ਹੋ ਜਾਓ। ਹਾਂਜੀ, ਠੀਕ ਹੈ ਜੀ। ਹੋਰ ਵੀ ਮੈਂਬਰਾ, ਹੁਣ ਦੱਸ ਕੀ ਕਹਿੰਦਾ ਸੀ?
ਮੈਂ ਤਾਂ ਐਂ ਕਹਿੰਦਾ ਸੀ ਸਰਪੰਚ ਸਾਹਿਬ, ਪਿੰਡ 'ਚ ਨਸ਼ੇ ਦੇ ਕੇਸ ਬਹੁਤ ਵੱਧ ਗਏ ਜੀ।
ਅੱਛਾ।
ਪੁਲਿਸ ਦਾ ਗੇੜਾ ਰੋਜ਼ ਵਾਂਗ ਹੋ ਗਿਆ, ਰਹਿੰਦਾ ਖੂੰਦਾ ਸਾਲਾ ਮੀਡੀਆ ਆ ਗਿਆ। ਅਗਲੀ ਵਾਰ ਨੂੰ ਸਰਪੰਚੀ ਹੱਥ 'ਚ ਆਉਂਦੀ ਨਹੀਂ ਮੈਨੂੰ ਲੱਗਦਾ।
ਸਰਪੰਚੀ ਸਰਪੰਚੀ ਦਾ ਮੈਂਬਰ ਆਪਣੇ ਹੱਥ 'ਚ ਹੀ ਹੈ। ਤੂੰ ਐਂ ਦੱਸ, ਪਾਰਕ ਵਾਲਾ ਕੰਮ ਆਪਣਾ ਕਿੱਥੇ ਤੱਕ ਪਹੁੰਚਿਆ?
ਪਾਰਕ ਦਾ ਕੰਮ ਤਾਂ ਚੱਲੀ ਜਾਂਦਾ ਜੀ, ਉਹਦੀ ਟੈਨਸ਼ਨ ਨਾ ਲਓ। ਆ ਵੀ ਹੈਰੀ, ਕੀ ਹਾਲ ਨੇ?
ਠੀਕ ਹੈ ਜੀ, ਠੀਕ ਹੈ। ਡੈਡੀ, ਦੋ ਹਜ਼ਾਰ ਰੁਪਇਆ ਚਾਹੀਦਾ ਸੀ ਯਾਰ।
ਦੇਖ ਹੈਰੀ, ਮੈਂ ਨਹੀਂ ਚਾਹੁੰਦਾ ਤੂੰ ਹੋਰ ਅਵਾਰਾਗਰਦੀਆਂ ਕਰੇ, ਚਾਰ ਪੰਜ ਨਾਲ ਲੈ ਕੇ ਘੁੰਮੇ। ਹੁਣ ਤੇਰਾ ਟਾਈਮ ਸਰਪੰਚ ਦੇ ਮੁੰਡੇ ਤੋਂ ਸਰਪੰਚ ਬਣਨ ਦਾ ਆ ਗਿਆ।
ਪਰ ਡੈਡੀ।
ਬਸ, ਬਹੁਤ ਹੋ ਗਈ ਤੇਰੀ ਪਰ ਪਰ। ਦੇਖੋ ਮੈਂਬਰ ਸਾਹਿਬ, ਹੁਣ ਆਪਾਂ ਸਰਪੰਚੀ ਵਾਲਾ ਕੰਮ ਆਪਣੇ ਮੁੰਡੇ ਨੂੰ ਦੇਣ ਜਾ ਰਹੇ ਹਾਂ। ਕੋਈ ਇਤਰਾਜ਼ ਤਾਂ ਨਹੀਂ?
ਠੀਕ ਹੈ ਜੀ, ਕੋਈ ਇਤਰਾਜ਼ ਨਹੀਂ ਸਾਨੂੰ ਤਾਂ।
ਬਸ ਫੇਰ ਹੁਣ ਪਿੰਡ 'ਚ ਬੇਨਤੀ ਕਰਾ ਦਿਓ ਵੀ ਜੇ ਕਿਸੇ ਨੂੰ ਕੋਈ ਸਵਾਲ ਜਵਾਬ ਆ ਤਾਂ ਸਾਡੇ ਘਰੇ ਆ ਜਾਓ।
ਠੀਕ ਹੈ ਜੀ।
ਸਾਡੇ ਘਰ ਦਾ ਗੇਟ ਖੁੱਲ੍ਹਾ ਹੈ।
ਠੀਕ ਹੈ ਜੀ, ਮੈਂ ਜਾਣਾ ਹੁਣੀ ਜਾਣਾ, ਗੁਰੂ ਘਰ ਜਾਣਾ ਜੀ।
ਹਾਂ ਹਾਂ ਜੀ ਜੀ।
ਠੀਕ ਹੈ ਜੀ।
ਉਹ ਸਤਿ ਸ੍ਰੀ ਅਕਾਲ ਮੈਂਬਰ ਸਾਹਿਬ।
ਸਤਿ ਸ੍ਰੀ ਅਕਾਲ ਤਾਂ ਠੀਕ ਆ, ਤੂੰ ਭਲਾ ਕਾਲਜ ਨਹੀਂ ਸੀ ਆਂਦਾ ਹੁੰਦਾ?
ਉਹ ਕਾਹਦਾ ਕਾਲਜ ਮੈਂਬਰ ਆ, ਮਜਬੂਰੀਆਂ ਨੇ ਦੱਬ ਲਿਆ। ਕਾਹਨੂੰ ਕਿਸੇ ਦਾ ਜੀ ਕਰਦਾ ਕਿਸੇ ਦਾ ਇੱਥੇ ਗੁਲਾਮ ਬਣ ਕੇ ਰਹਿਣ ਨੂੰ।
ਮੈਂ ਕੁਝ ਸਮਝਿਆ ਨਹੀਂ।
ਉਹ ਛੱਡ ਪਰਾਂ ਯਾਰ, ਮੈਂ ਵੀ ਕਿਹੜੀਆਂ ਗੱਲਾਂ ਲੈ ਕੇ ਬੈਠ ਗਿਆ। ਸਰਪੰਚ ਕੇ ਦੋ ਚਾਰ ਕੰਮ ਜੇ ਹੁੰਦੇ ਨੇ ਸਵੇਰੀ, ਇਹਨੇ ਕਹਿਤਾ ਸੀਗਾ ਮੈਨੂੰ, ਕਹਿੰਦਾ ਵੀ ਕੰਮ ਕਰਕੇ ਵਗ ਜਾ ਕਰ, ਆਹ ਡੰਗਰ ਪਸ਼ੂਆਂ ਦੀ ਹੁੰਦਾ ਸਵੇਰੇ ਵੇਲੇ ਤਾਂ, ਬਸ ਉਹ ਨਿਮੇੜ ਕੇ ਆਪਾਂ ਕਾਲਜ ਵਗ ਜਾਂਦੇ, ਹੋਰ ਗਰੀਬਾਂ ਦਾ ਕਾਹਦਾ ਹਾਲ ਹੈਗਾ। ਠੀਕ ਹੈ ਜੀ ਫਿਰ। ਠੀਕ ਹੈ ਜੀ। ਓਕੇ ਠੀਕ ਹੈ।
ਉਹਦਾ ਕੋਈ ਨਾ ਕੋਈ ਨਾ ਆਪਾਂ ਹੈਰੀ ਨੂੰ ਪੁੱਛ ਲਾਂਗੇ।
ਓਏ ਆਹ ਸਾਲਾ ਕੀ ਬਣ ਕੇ ਆ ਗਿਆ ਓਏ? ਉਹ ਕਿਉਂ, ਕਿਵੇਂ ਹੋ? ਚਲੋ ਤੂੰ ਯਾਰ ਚੱਪਲਾਂ ਦੀ ਫਿਰਦਾ ਯਾਰ।
ਉਹ ਚੱਲ ਯਾਰ ਫਿਰ ਕੀ ਹੁੰਦਾ।
ਯਾਰ ਮਜਬੂਰੀਆਂ ਨੇ ਬਾਬੇ, ਮੇਰਾ ਮੇਰਾ ਵੀ ਜੀ ਕਰਦਾ ਤੁਹਾਡੇ ਵਾਂਗੂ ਆਹ ਬੂਟ ਬਾਟ ਜੇ ਵਧੀਆ ਮਹਿੰਗੇ ਪਾ ਕੇ ਆਵਾਂ, ਮਜਬੂਰੀ ਐ ਚੱਪਲਾਂ ਹੀ ਚਲਾਉਣ ਦੀ ਤਾਂ।
ਹੁਣ ਹੈਰੀ ਨੂੰ ਸਰਪੰਚ ਦਾ ਅਹੁਦਾ ਮਿਲ ਗਿਆ ਸੀ ਤੇ ਹੈਰੀ ਹੁਣ ਆਪਦੇ ਪੈਰ ਛੱਡ ਗਿਆ। ਉਹਨੂੰ ਆਪਣਾ ਆਪ ਬਹੁਤ ਵੱਡਾ ਲੱਗਣ ਲੱਗ ਪਿਆ ਸੀ।
ਉਹ ਦੇਖ ਲਾ, ਉਹ ਆ ਗਿਆ ਹੈਰੀ ਬਾਈ, ਸਭ ਤੋਂ ਪਹਿਲਾਂ ਮੈਨੂੰ ਪੁੱਛੂਗਾ ਆ ਕੇ। ਹੈਰੀ ਬਾਈ ਕੀ ਹੁੰਦਾ ਮੈਂ ਜਿਆਦੇ।
ਕੱਪੜੇ ਦਾ ਅੱਜ ਦੇ ਮਿਲਿਆ ਕਰ।
ਉਹ ਚੱਲ ਯਾਰ ਤੂੰ ਇਹਨਾਂ ਦੀ ਗੱਲ ਦਾ ਗੁੱਸਾ ਨਾ ਕਰਿਆ ਕਰ, ਆ ਆਪਾਂ ਚੱਲਦੇ ਆਂ ਚੱਲ।
ਯਾਰ ਗੁੱਸੇ ਦੀ ਗੱਲ ਨਹੀਂ ਯਾਰ, ਹੁਣ ਚਾਰ ਜਣਿਆਂ 'ਚ ਖੜ ਕੇ ਬੇਇੱਜ਼ਤੀ ਕਰਨੀ ਯਾਰ ਚੰਗੀ ਗੱਲ ਨਹੀਂ ਹੈਗੀ ਯਾਰ ਇਹ।
ਓਏ ਤੂੰ ਯਾਰ ਇਹਨਾਂ ਦੀ ਗੱਲ ਨਾ ਸੁਣਿਆ ਕਰ ਯਾਰ।
ਕੋਈ ਨਾ ਕੋਈ
ਕਿਉਂ ਓਏ ਲੈਕਚਰ ਲਾਉਣਾ ਅੱਜ?
ਨਾ ਜੀ ਜਿਆਦਾ ਮੇਰਾ ਵੀ ਨਹੀਂ ਹੈਗਾ ਯਾਰ। ਫਿਲਮ ਦੇਖ ਆਉਣੇ? ਹਾਂ ਬਈ ਫਿਲਮ ਦੇਖ ਕੇ ਆਉਣਾ ਯਾਰ ਅੱਜ ਤਾਂ। ਓਏ
ਫਿਲਮ? ਤੂੰ ਸਾਲਾ ਸਿਨੇਮਾ ਬਾਹਰੋਂ ਦੇਖਿਆ ਕਦੇ? ਤੂੰ ਸਕੂਟਰ 'ਚ ਤੇਲ ਪਾਉਣ ਨੂੰ ਪੈਸੇ ਨਹੀਂ ਹੁੰਦੇ ਤੇਰੇ ਕੋਲ, ਫਿਲਮ ਦੇਖੂਗਾ ਇਹ।
ਨਾ ਗੁੱਸਾ ਨਾ ਕਰਿਆ ਕਰ, ਜੇ ਤੇਰੇ ਕੋਲ ਟਿਕਟ ਦੇ ਪੈਸੇ ਨਹੀਂ ਵੀ ਹੈਗੇ ਕੋਈ ਗੱਲ ਨਹੀਂ, ਮੈਂ ਦੇ ਦੂੰਗਾ।
ਯਾਰ ਟ- ਪੈਸਿਆਂ ਦਾ ਚੱਕਰ ਨਹੀਂ, ਫਿਰ ਮੋੜਨੇ ਪੈਣਗੇ ਬਈ ਯਾਰ।
ਉਹ ਮੋੜਨ ਦਾ ਕੋਈ ਚੱਕਰ ਨਹੀਂ ਯਾਰ, ਕੋਈ ਨਾ ਮੈਂ ਆਪੇ ਦੇ ਦੂੰ ਤੇਰੇ ਟਿਕਟ ਦੇ ਪੈਸੇ।
ਬਈ ਲੈ ਚੱਲਣਗੇ ਯਾਰ ਨਾਲ ਇਹ ਬਾਬੇ।
ਉਹ ਕੋਈ ਨਾ ਲੈ ਚੱਲਣਗੇ ਯਾਰ, ਕੁਛ ਨਹੀਂ ਕਹਿੰਦੇ।
ਚੱਲ ਫਿਰ ਆਪਾਂ ਅੱਡ ਵਗ ਚੱਲਾਂਗੇ।
ਚੱਲ ਹਾਂ ਇਹ ਕਰ ਲਾਂਗੇ। ਹਾਂ
ਓਏ ਆਪਾਂ ਤਾਂ ਇਕੱਠੇ ਦੀ, ਆਪਾਂ ਇਕੱਠੇ ਚੱਲਦੇ ਆ, ਆ ਜਾ ਆ ਜਾ।
ਹੋਰ ਚੱਲ ਆ ਜਾ ਆਪਾਂ ਇਕੱਠੇ ਬਾਅਦ ਚੱਲ।
ਚੱਲ ਬਾਅਦ ਤੁਸੀਂ ਫਿਰ ਮੈਂ ਚੱਲ।
ਬਈ ਯਾਰ ਕੀ ਗੱਲ ਹੋ ਗਿਆ ਜੇ ਜਮੀ ਬੁਲਾਇਆ ਬਲੂਈ ਨਹੀਂ ਹੈਗਾ, ਨਾ ਚੱਜ ਨਾਲ ਬੋਲਿਆ ਯਾਰ, ਬੇਇੱਜ਼ਤੀ ਵੀ ਕਰੀ ਯਾਰ ਇੰਨੀ ਖੁੰਦੀ ਯਾਰ।
ਉਹ ਤੂੰ ਪਰਾਂ ਚੱਲ ਆ, ਹੁਣ ਡੰਗਰ ਪਸ਼ੂ ਸਾਂਭਣ ਵਾਲੇ ਸਾਡੇ ਨਾਲ ਬੈਠਣਗੇ? ਜਾ ਕੇ ਡੰਗਰ ਸਾਂਭ ਆਪਦੇ।
ਰਿਮ ਦਾ ਫਿਰ ਮੈਂਬਰ ਅੱਖਾਂ 'ਚ ਹੀ ਭਰ ਦੇਣੀ ਕਹਿਣਾ ਓਏ।
ਅੱਖਾਂ 'ਚ ਕਾਹਨੂੰ, ਕਾਲਜ 'ਚ ਵੱਜਦੇ ਨੇ ਲੋਕਾਂ ਦੇ।
ਹਾਂ ਹਾਂ, ਬਸ ਆ ਗਿਆ, ਪੰਜ ਮਿੰਟਾਂ 'ਚ ਹੀ ਆ ਗਿਆ। ਆਉਣ ਵਾਲਾ। ਲੈ ਮੈਂਬਰ, ਚਾਬੀ ਦੇ ਗੱਡੀ ਦੀ ਮੜੀ ਮੈਂ ਜਾਣਾ।
ਹਾਂ ਬਈ ਕਾਕਾ, ਕਿੱਧਰ ਨੂੰ?
ਡੈਡੀ, ਅੱਜ ਕਿਹੜਾ ਕੋਈ ਨਵਾਂ ਦੇਣਾ, ਰੋਜ਼ ਤਾਂ ਕਾਲਜ ਜਾਂਦਾ ਮੈਂ।
ਬਾਲੀ ਬਕਵਾਸ ਜੀ ਨਾ ਕਰ ਮੇਰੇ ਨਾਲ, ਤੈਨੂੰ ਸਰਪੰਚ ਵਾਲਾ ਉਹਦਾ ਮਿਲਿਆਗਾ, ਬਾਪ ਵਾਲਾ ਨਹੀਂ। ਛੱਡ ਪਰਾਂ ਪੇਪਰ ਪੂਪਰ ਜੇ, ਆਏ ਚੱਲ ਮੇਰੇ ਨਾਲ ਐਮਐਲਏ ਕੋਲੇ ਚੱਲੀਏ, ਤੇਰੀ ਜਾਨ ਪਹਿਚਾਣ ਵੀ ਹੋ ਜੂਗੀ।
ਪਰ ਫਿਰ ਮੇਰੇ ਪੇਪਰ ਕੌਣ ਦਊਗਾ?
ਪੇਪਰਾਂ ਦੀ ਟੈਨਸ਼ਨ ਨਾ ਲੈ, ਤੇਰਾ ਜਾਲੀ ਐਡਮਿਟ ਕਾਰਡ ਬਣਵਾ ਦੂੰਗਾ, ਤੇਰੀ ਥਾਂ ਤੇ ਕੋਈ ਹੋਰ ਪੇਪਰ ਦਊਗਾ। ਚਲੋ ਸਰਪੰਚ ਸਾਹਿਬ, ਫਿਰ ਇਹਦਾ ਐਡਮਿਟ ਕਾਰਡ ਵਾਲਾ ਵੀ ਕੰਮ ਨਿਬੇੜ ਹੀ ਆਉਣਾ, ਫੇਰ ਹੀ ਮਿਲਾਂਗੇ ਐਮਐਲਏ ਸਾਹਿਬ ਨੂੰ ਤਾਂ।
ਚਲੋ। ਉਹ ਕੁਲਚੇ ਬਰਗਰ ਨਹੀਂ ਖਾਣੇ ਮੈਂਬਰਾ, ਤੂੰ ਕੰਮ ਚੱਲ ਜਿਹੜਾ ਆਪਾਂ ਸਰਟੀਫਿਕੇਟ ਬਣਾਉਣਾਗਾ।
ਸਰਪੰਚਾ, ਦੇਖੀ ਚੱਲ ਤੂੰ ਰੰਗ ਕਰਤਾਰ ਦੇ, ਕੁਲਚੇ ਬਰਗਰ ਤਾਂ ਬਾਹਰ ਹੀ ਨੇ, ਅੰਦਰ ਤਾਂ ਦੋ ਨੰਬਰ ਦਾ ਕੰਮ ਚੱਲਦਾ।
ਅੱਛਾ।
ਹਾਂ।
ਚੱਲ ਫਿਰ ਚੱਲੀਏ।
ਮੈਂ ਹੀ ਵਗ ਜਾਣਾ ਸਰਪੰਚਾ ਅੰਦਰ, ਇੰਨੇ ਜਾਣੇ ਜਾਂਦੇ ਸੋਹਣੇ ਨਹੀਂ ਲੱਗਦੇ, ਫੇਰ ਵੀ ਦੋ ਨੰਬਰ ਦਾ ਕੰਮ ਆ।
ਹਾਂ ਹਾਂ, ਬਾਗ ਜਾਈ ਕਰ ਲਾ।
ਹਾਂ।
ਕੰਮ ਨੇਪਰੇ ਚੜਦੀ ਫਿਰ।
ਤੂੰ ਮਹਾ ਦੇਖੀ ਚੱਲ।
ਬਸ ਠੀਕ ਆ ਫਿਰ।
ਹੋਰ ਜੀ ਮੈਂਬਰ ਸਾਹਿਬ, ਕਿਵੇਂ ਹੋ?
ਵਧੀਆ ਜੀ।
ਹੋਰ ਜੀ, ਕੀ ਖਾਓਗੇ? ਕੁਲਚਾ, ਬਰਗਰ, ਪੈਟੀ, ਆਪਣੇ ਕੋਲ ਸਾਰੀ ਹੈ ਵੈਰਾਈਟੀ।
ਇਹ ਤਾਂ ਕਾਹਨੂੰ ਖਾਣਾ, ਆਪਾਂ ਦੋ ਨੰਬਰ ਦਾ ਕੰਮ ਹੋਣਾ। ਕਿੱਥੇ ਬੰਦਾ?
ਅੰਦਰ ਹੀ ਬੈਠੇ।
ਆਪਣੇ ਜਵਾਕ ਦਾ ਐਡਮਿਟ ਕਾਰਡ ਬਣਾਉਣਾ ਸੀਗਾ।
ਤੂੰ ਮਾਰੀ ਗੇੜਾ ਜਾਏਗਾ।
ਇੱਕ ਮਿੰਟ, ਤੈਨੂੰ ਮੈਂ ਫੋਟੋ ਹੀ ਦਿਖਾ ਦਵਾਂ।
ਗੇੜਾ ਮਾਰੀ ਬਾਬਾ, ਬਸ ਜਦੋਂ ਮਰਜ਼ੀ ਆ ਜੀ, ਕਰਦੇ ਆ ਹੈ।
ਉਹ ਇਹਦਾ ਉਹ ਇਹਦਾ ਚਾਹੇ ਮੈਨੂੰ ਕਰੋੜ ਦੇ ਦੇ, ਮੈਂ ਤਾਂ ਨਾ ਬਣਾਵਾਂ।
ਅੱਛਾ, ਫਿਰ ਬਣਾਉਂਦਾ ਨਹੀਂ ਹੋਣਾ।
ਉਹ ਇਹਦਾ ਨਹੀਂ ਮੈਂ ਬਣਾਉਂਦਾ ਹੈਗਾ, ਆ ਬੰਨੇ ਹੱਥ ਵਗ ਜੋਰ, ਇਹਦਾ ਨਹੀਂ ਮੈਂ ਬਣਾਉਂਦਾ।
ਮੈਂ ਕਰ ਮੈਂ ਕਰਦਾ ਫੋਨ, ਇੱਕ ਮਿੰਟ ਕਰਦਾ ਫੋਨ।
ਜਵਾਬ ਹੈ ਬਈ, ਜਵਾਬ ਬੁਲਾ ਲਾ ਜਿਹਨੂੰ ਬੁਲਾਉਣਾ।
ਹੈਲੋ ਹੈਰੀ ਬਾਈ, ਅੰਦਰ ਹੀ ਮਾੜਾ ਜਿਹਾ ਥੋੜੀ ਤੜਫੜ ਜੀ ਕਰਦਾ।
ਚਾਹ ਉਹ ਸਾਲਿਆ ਚਾਰ ਪੈਸੇ ਬਣਨ ਲੱਗੇ ਕਾਹਤੋਂ ਭੁੱਲ ਗਿਆ ਓਏ? ਚੱਲ ਮੈਂਬਰ ਚੱਲੀਏ, ਧੋਣੀ ਸਮਝ ਲਾਉਂਦੇ ਆਪਾਂ।
ਚੱਲ ਹੈਰੀ, ਤੂੰ ਗੱਡੀ 'ਚ ਬੈਠ, ਮੈਂ ਆ ਗਿਆ। ਦੇਖ ਗੁਰਨਾਮ, ਤੇਰਾ ਮੇਰਾ ਕੋਈ ਰੌਲਾ ਨਹੀਂ ਹੈਗਾ, ਆਪਦੀ ਅੰਦਰਲੀ ਗੱਲ ਦੱਸ ਦੇ, ਤੇਰਾ ਕੀ ਚੱਲ ਰਿਹਾ ਤੇਰੇ ਅੰਦਰ?
ਗੱਲ ਤਾਂ ਬਈ ਕੀ ਹੋਣੀ ਹੈਗੀ, ਗਰੀਬਾਂ ਦਾ ਇਹ ਗਰੀਬੀ ਜਾ ਕੇ ਮਾਰ ਰਿਹਾ ਯਾਰ, ਤਾਂ ਹੀ ਤਾਂ ਹਰੇਕ ਥਾਂ ਮਾੜਾ ਵੱਜਦਾ ਮੈਂ ਯਾਰ। ਰੋਜ਼ ਮੇਰੀ ਬੇਇੱਜ਼ਤੀ ਕਰਦਾ ਕਾਲਜ ਚ ਜਾਂਦੇ ਤੇ, ਹਰ ਵਾਰ ਮੈਨੂੰ ਕੀਮਤ ਘਟਾਇਆ ਜਾਂਦਾ ਹੈਗਾ। ਕਿਉਂ ਯਾਰ, ਜੇ ਗਰੀਬਾਂ ਦੇ ਨਾਲ ਤਾਂ ਐਵੇਂ ਹੁੰਦਾ ਹੈਗਾ। ਹਰ ਵਾਰ ਮੈਨੂੰ ਕਾਲਜ ਚ ਮੈਨੂੰ ਵੀਰੇ ਹਫਤਾ ਹੋ ਗਿਆ, ਹਫਤੇ ਤੋਂ ਮੇਰੀ ਬੇਇੱਜ਼ਤੀ ਕਰਦਾ ਹੁੰਦਾਗਾ, ਕਦੇ ਕਿਵੇਂ ਟਾਊਟ ਮਾਰਦਾ ਮੈਨੂੰ, ਕਦੇ ਕਿਵੇਂ ਬੋਲਦਾ। ਹਰ ਵਾਰ ਮੈਨੂੰ ਕੱਪੜਿਆਂ ਲੀੜਾ ਦੇਖ ਕੇ ਬੜਾ ਜੱਜ ਕੀਤਾ ਜਾਂਦਾਗਾ।
ਬਸ ਐਡੀ ਕੀ ਗੱਲ ਹੈ, ਹਾਲੇ ਤਾਂ ਤੈਨੂੰ ਤੇਰੇ ਪਿਓ ਵਾਲਾ ਭੇਤ ਨਹੀਂ ਖੋਲਿਆ।
ਹੈ ਬਈ, ਕਿਵੇਂ ਕਿਵੇਂ ਭੇਤ ਕੀ, ਕਾਹਦਾ ਭੇਤ?
ਨਹੀਂ ਨਹੀਂ, ਕੁਛ ਨਹੀਂ, ਬਸ ਮੈਂ ਉਹਨੂੰ ਸਮਝਾਉਣਾ ਜਾ ਕੇ।
ਠੀਕ ਆ ਬਈ। ਓਏ ਸਰਪੰਚਾ,
ਬੱਲੇ ਹੋਏ ਨਾ, ਮੈਂ ਅੱਜ ਤਾਂ ਜਮਾ ਸਹੀ ਟਾਈਮ ਤੇ ਆਇਆ। ਐਂ ਕਰੀ, ਕਾਲਜ ਆਉਂਦੇ ਦਾ ਕੱਖ ਦੁਪਹਿਰ ਵਾਲੀ ਹੁਣੀ ਪਾ ਜੀ, ਅਸੀਂ ਮਾੜਾ ਲੇਟ ਹੋ ਜਾਂਗੇ।
ਉਹ ਆ ਬੰਨੇ ਹੱਥ ਸਰਪੰਚਾ ਮੇਰੇ, ਮੈਨੂੰ ਬਣਦੇ ਪੈਸੇ ਦੇ ਦੇ। ਅੱਜ ਤੋਂ ਬਾਅਦ ਤੇਰੇ ਦਰਾਂ 'ਚ ਪੈਰ ਨਹੀਂ ਪਾਉਂਦਾ ਮੈਂ ਆ ਕੇ।
ਕਿਉਂ, ਕੀ ਹੋ ਗਿਆ?
ਨਿੱਕੇ ਮੋਟੇ ਦੋ ਨੰਬਰਾਂ ਦੇ ਕੰਮਾਂ ਨਾਲ ਤੇਰਾ ਘਰ ਨਹੀਂ ਚੱਲਣ ਲੱਗਿਆ।
ਓਏ ਨਾ ਤੁਸੀਂ ਐਡੀ ਕੋਠੀ ਛੱਤ ਲਈ ਦੋ ਨੰਬਰ ਤੇ ਕੰਮ ਕਰਕੇ ਸਾਲਿਓ।
ਜ਼ੁਬਾਨ ਸੰਭਾਲ ਕੇ ਗੱਲ ਕਰ ਓਏ। ਤੇਰਾ ਪਿਓ ਵੀ ਨੌਕਰ ਸੀ, ਤੂੰ ਵੀ ਨੌਕਰ ਐ, ਨੌਕਰ ਬਣ ਕੇ ਰਹਿ ਓਏ।
ਸਾਲਿਆ ਪਿਓ ਨੂੰ ਬੋਲਦਾ ਓਏ।
ਓਏ ਨਾਸ ਹੈ ਤੂੰ ਨਾਸ, ਵਗ ਜਾ ਇੱਥੋਂ, ਜੇ ਕੁਛ ਹੋ ਗਿਆ ਤੈਨੂੰ ਕਿਸੇ ਨੇ ਨਹੀਂ ਪੁੱਛਣਾ ਇੱਥੇ।
ਬਸ ਬਹੁਤ ਹੋ ਗਿਆ ਸਰਪੰਚਾ, ਹੁਣ ਤੱਕ ਮੈਂ ਮੂੰਹ ਬੰਦ ਰੱਖਦਾ ਆ ਰਿਹਾ ਸੀਗਾ, ਹੁਣ ਵਕਤ ਆ ਗਿਆ ਤੇਰੇ ਭੇਤ ਖੋਲਣ ਦਾ। ਪਾਰਕ ਕਰਕੇ ਪਿੰਡ 'ਚ ਹੀ ਹੁੰਦਾ ਮੀਡੀਆ, ਸਾਰੇ ਮੀਡੀਆ ਅੱਗੇ ਤੇਰਾ ਤੇਰੀਆਂ ਕਰਤੂਤਾਂ ਮੈਂ ਦੱਸੂਗਾ ਵੀ ਕਿਵੇਂ ਤੂੰ ਨਵੇਂ ਮੁੰਡਿਆਂ ਨੂੰ ਨਸ਼ਿਆਂ ਤੇ ਲਾਉਣਾਗਾ।
ਚੱਲ ਚੱਲ ਓਏ, ਨਿਕਲ ਸਾਡੇ ਘਰੋਂ ਇਸ ਵਕਤ, ਚੱਲ।
ਇੱਕ ਗੱਲ ਮੇਰੀ ਯਾਦ ਰੱਖੀ ਸਰਪੰਚਾ, ਮੈਂ ਤੇਰੇ ਘਰੋਂ ਨਿਕਲ ਸਕਦਾ ਪਰ ਮੇਰੀ ਜ਼ਮੀਨ ਮੇਰੇ ਤੋਂ ਨਹੀਂ ਨਿਕਲ ਸਕਦੀ।
ਉਹ ਚੱਲ ਚੱਲ ਯਾਰ। ਉਹ ਚੱਲ ਓਏ, ਖਾਲਾ ਬਣਿਆ ਜ਼ਮੀਨ ਦਾ। ਹੋਰ ਵੀ ਪੁੱਤਰਾ, ਦੇ ਦਾ ਪੇਪਰ?
ਪੇਪਰ ਤਾਂ ਰੈਡੀ ਕਰਿਆ ਆ, ਪਰ ਮੈਨੂੰ ਤਾਂ ਉਹੀ ਗੱਲ ਦਿਮਾਗ ਚ ਆਈ ਗਈ ਉਹਦੇ ਵਾਲੀ ਪਰਚੂਨ ਵਾਲੀ ਦੀ, ਉਹ ਕੰਮ ਖਰਾਬ ਹੋ ਜੂ।
ਅੱਛਾ ਅੱਛਾ,
ਡੈਡੀ, ਮੈਨੂੰ ਤਾਂ ਲੱਗਦਾ ਆਪਾਂ ਬਦਨਾਮ ਹੋ ਜਾਵਾਂਗੇ ਪਿੰਡ 'ਚ। ਤੁਸੀਂ ਕੁਛ ਬੋਲ ਕਿਉਂ ਨਹੀਂ ਰਹੇ ਹੈਗੇ? ਕੋਈ ਐਕਸ਼ਨ ਕਿਉਂ ਨਹੀਂ ਲੈ ਰਹੇ? ਦੇਖਿਆ ਨਹੀਂ ਉਹ ਕਿਵੇਂ ਬੋਲ ਕੇ ਗਿਆ? ਸਾਰੇ ਪਿੰਡ 'ਚ ਥੂ ਥੂ ਕਰਾ ਦੂਗਾ ਆਪਣੀ।
ਐਕਸ਼ਨ ਤਾਂ ਲਵਾਂਗੇ ਪੁੱਤ।
ਬਸ ਇੰਨਾ ਕਹਿਣ ਦੀ ਦੇਰ ਸੀ ਕਿ ਹੈਰੀ ਉਸੇ ਰਾਤ ਅਸਲਾ ਚੁੱਕ ਕੇ ਗੁਰਨਾਮ ਨੂੰ ਜਾਨੋਂ ਮਾਰਨ ਚਲਾ ਗਿਆ।